ਮਿੱਤਰੋ, ਚੰਬੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਐਨ ਓਕੇ ਦੀ ਰਿਪੋਰਟ ਵਾਲੀ ਘੋੜੀ ਆ, ਚਾਲ ਚੂਲ ਦੀ ਬਿਲਕੁਲ ਸਾਫ਼ ਸੁਥਰੀ ਆ। ਤੁਸੀਂ ਦੇਖ ਰਹੇ ਹੋ ਵੀਡੀਓ ਤੇ, ਵਧੀਆ ਚੰਗੀ ਪਲੀ ਹੋਈ ਆ, ਕੰਨ ਕਨੌਤੀ ਦੀ ਸੋਹਣੀ ਆ, ਧੌਣ ਵਗੈਰਾ ਦੀ ਹਰ ਪਾਸਿਓਂ ਸੋਹਣੀ ਘੋੜੀ ਆ। ਬਰੀਡਿੰਗ ਵਾਸਤੇ ਬਹੁਤ ਚੰਗੀ ਘੋੜੀ ਆ। ਤੇ ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਦੇ ਆ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਨਵੇਂ ਮਿੱਤਰ ਪਿਆਰੇ ਵੀਡੀਓ ਦੇਖਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਆਪਣੀ ਹੋਰ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ। ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਦੋਸਤੋ। ਜਿਹੜੀ ਇਹ ਘੋੜੀ ਦੇਖ ਰਹੇ ਹੋ, ਪਹਿਲਾਂ ਤਾਂ ਤੁਸੀਂ ਕੰਨ ਕੁੰਨ ਚੈੱਕ ਕਰੋ ਘੋੜੀ ਦੀ, ਧੌਣ ਵਗੈਰਾ, ਲੰਬਾਈ ਵਗੈਰਾ ਘੋੜੀ ਦੀ। ਮਜ਼ਬੂਤ ਘੋੜੀ ਆ ਦੋਸਤੋ, ਸੁੰਬ ਵਗੈਰਾ, ਗੋਡੇ ਗਿੱਟੇ ਸਭ ਪਾਸਿਓਂ ਮਜ਼ਬੂਤ ਆ ਘੋੜੀ। ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਆ, ਹਰੇਕ ਪਾਸਿਓਂ ਸਾਫ਼ ਸੁਥਰੀ ਘੋੜੀ ਆ। ਪਿੱਠ ਪੁੜਾ ਬਹੁਤ ਸੋਹਣਾ ਘੋੜੀ ਦਾ। ਤੇ ਦੋਸਤੋ, ਇਹਦੀ ਹਾਈਟ ਆ 62 ਇੰਚ ਦੱਸੀ ਆ ਮਾਲਕ ਵੀਰਾਂ ਨੇ। ਫੱਟੀ ਵਾਲੀ ਬਾਈ ਕਹਿੰਦੇ ਵੀ 62 ਇੰਚ ਹਾਈਟ ਆ। ਪੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਵੀ ਪੌਰੀ ਇਹੋ ਜਿਹੀ ਹੈ ਨਹੀਂ ਕੋਈ ਗਲਤ ਹੋਵੇ, ਸਾਰੇ ਪਾਸਿਓਂ ਪੌਰੀਆਂ ਦੀ ਸਾਫ਼ ਆ ਤੇ ਅੰਦਰ ਦੀ ਸਾਫ਼ ਸੁਥਰੀ ਆ। ਖਾਲੀ ਸੀ, ਬਾਈਆਂ ਨੇ ਚੈੱਕ ਚੁੱਕ ਕਰਾ ਕੇ। ਬਾਈ ਕੋਲੇ ਘੋੜਾ ਗਾ ਪੰਜਾਬ ਸਿਓਂ, ਪਾਰਸ ਘੋੜੇ ਦਾ ਬੱਚਾ, ਉਸ ਘੋੜੇ ਤੋਂ ਇਹ ਮੇਟ ਕਰਾਤੀ ਤੇ ਬਾਈਆਂ ਦੇ ਕੋਲ ਹੀ ਆ। ਬਾਈ ਦਾ ਪਿੰਡ ਆ ਜਿਹੜਾ ਧਾਰੋਕੀ। ਤੇ ਘੋੜੀ ਦੀ ਹਾਈਟ 62 ਇੰਚ ਆ, ਉਮਰ 5 ਤੋਂ 5.5 ਸਾਲ ਦੇ ਵਿੱਚ ਆ ਤੇ ਬਾਲ ਪੌਰੀਆਂ ਦੀ ਸਾਫ਼ ਆ ਤੇ ਗੱਭਣ ਕਰਾਤੀ ਪੰਜਾਬ ਸਿਓਂ ਤੋਂ। ਤੇ ਬਾਈ ਦਾ ਪਿੰਡ ਆ ਧਾਰੋਕੀ, ਜ਼ਿਲ੍ਹਾ ਬਾਈ ਨੂੰ ਪਟਿਆਲਾ ਪੈ ਜਾਂਦਾ, ਏਰੀਆ ਬਾਈ ਦਾ ਨਾਭਾ ਗਾ। ਨਾਭੇ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ ਜਾਂਦਾ, ਜ਼ਿਲ੍ਹਾ ਬਾਈ ਨੂੰ ਪਟਿਆਲਾ ਪੈ ਜਾਂਦਾ। ਧਾਰੋਕੀ ਪਿੰਡ ਆ ਬਾਈ ਦਾ। ਜੇ ਕਿਸੇ ਮਿੱਤਰ ਪਿਆਰੇ ਨੂੰ ਘੋੜੀ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਘੋੜੀ ਹਰ ਪਾਸਿਓਂ ਸਾਫ਼ ਸੁਥਰੀ ਆ, ਸੋਹਣੀ ਆ, ਰਾਈਡਿੰਗ ਦੀ ਪਾਸ ਆ, ਤੁਸੀਂ ਵੀਡੀਓ ਦੇਖ ਲਈ। ਤੇ ਸਾਊ ਸੀਲ ਘੋੜੀ ਆ, ਬਾਈ ਕਹਿੰਦਾ ਘਰੇ ਰੱਖਣ ਵਾਲੀ। ਬਾਈ ਇਹਦਾ ਮੁੱਲ 1.5 ਲੱਖ ਰੁਪਈਆ ਕਰਦਾ, ਬਾਕੀ ਬਾਈ ਉਹ ਚੋਂ ਮਾਣ ਤਾਨ ਕਰ ਦੇਣਗੇ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ, ਤੁਸੀਂ ਗੱਲਬਾਤ ਕਰ ਲਿਓ ਘੋੜੀ ਲਈ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਜਾਂ ਆਪਣੇ ਘੋੜੇ ਦੀ ਕੋਈ ਜਾਂ ਘੋੜੀਆਂ ਸੇਲ ਦੀ ਕੋਈ ਫਾਰਮ ਤੇ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਚੈਨਲ ਨੰਬਰ ਚੱਲ ਰਿਹਾ ਸਕਰੀਨ ਤੇ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।